ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਜੀ 1 ਵਿਸਾਖ, ਵਿਸਾਖੀ ਦਾ ਦਿਹਾੜਾ ਹੈ। ਸਾਰੀਆਂ ਗੁਰਸਿੱਖ ਸੰਗਤਾਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਇਹ ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰਿਆ ਤੇ ਨਾਜ਼ ਭਰਿਆ ਹੈਗਾ ਗਾ, ਹਨਾ। ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ, ਸੁੱਖ ਸਾਂਦ ਰੱਖੇ ਰੱਬ ਮੀਂਹ ਹਨੇਰੀਆਂ ਤੋਂ, ਆਪਣੀ ਜਿਹੜੀ ਹਾੜੀ ਦੀ ਫਸਲ ਹੈ ਆਪਣੇ ਹੱਥ ਆ ਜੇ। ਤੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਕਾ ਸਾਜਨਾ ਸਾਜੀ ਸੀ। ਤੇ ਵਾਹਿਗੁਰੂ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ। ਤੇ ਲੋ ਜੀ, ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ ਨੇ ਅੱਜ। ਗੁਰਦੁਆਰਿਓਂ ਆਪਾਂ ਆਉਣ ਸਾਰ ਹੀ ਮੈਂ ਫੋਨ ਚੱਕ ਲਿਆ, ਤੇ ਕਿਉਂਕਿ ਹੁਣ ਅੱਜ ਕਥਾ ਕਰਨ ਲੱਗ ਗਏ ਬਾਬਾ ਜੀ, ਲੇਟ ਭੋਗ ਪਾਇਆ ਗਾ। ਬਾਕੀ ਕੰਮ ਧੰਦੇ ਆਪਾਂ ਕਰ ਗਏ ਸੀ ਪਹਿਲਾਂ, ਰਹਿੰਦੇ ਕੰਮ ਹੁਣ ਕਰ ਲਾਂਗੇ। ਤੇ ਕੰਮ ਤਾਂ ਆਪਣੇ ਚੱਲੀ ਜਾਣਗੇ। ਤੇ ਆਪਾਂ ਨੂੰ ਥੋੜ੍ਹਾ ਥੋੜ੍ਹਾ ਸਮਾਂ ਸਾਰੇ ਕਾਸੇ ਲਈ ਕੱਢਣਾ ਪੈਂਦਾ। ਗੁਰਦੁਆਰਾ ਸਾਹਿਬ ਕੱਢੋ ਸਮਾਂ, ਪਾਠ ਲਈ ਵੀ ਕੱਢੋ, ਹਨਾ। ਆਪਾਂ ਕੰਮ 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 ਕਰੀ ਜਾਂਦੇ ਹਾਂ, ਬਸ ਕੰਮ ਤਾਂ ਇਹ ਮੁੱਕਦੇ ਨਹੀਂ ਹੈਗੇ। ਜੇ ਆਪਾਂ ਥੋੜ੍ਹਾ ਥੋੜ੍ਹਾ ਸਮਾਂ ਵੀ, 10-10 ਮਿੰਟ ਵੀ ਰੋਜ਼ ਕੱਢੀਏ ਮਹਾਰਾਜ ਦੇ ਲਈ, ਆਪਾਂ ਆਪਣੀ ਬਾਣੀ ਦੇ ਲਈ, ਹਨਾ, ਤੇ ਆਪਣਾ ਜਨਮ ਸਮਾਰ ਲੈਂਦੇ ਹਾਂ ਆਪਾਂ। ਤੇ ਬਸ ਆਪਾਂ ਤੋਂ ਕੰਮਾਂ ਦੇ ਧੰਦਾਲ ਨੇ ਜਿਹੜੇ, ਉਹ ਚੱਕੇ ਨਹੀਂ ਜਾਂਦੇ ਹੈਗੇ। ਸਾਰਾ ਦਿਨ ਆਹ ਕੰਮ, ਆਹ ਕੰਮ ਕਰ ਲੈ, ਭੈਣਾਂ ਨੇ ਚਾਹੇ ਵੀਰ ਨੇ। ਤੇ ਵੱਧ ਤੋਂ ਵੱਧ ਆਪਾਂ ਜੇ 10 ਮਿੰਟ ਵੀ ਕੱਢੀਏ, ਹਨਾ, ਇੱਕ ਦਿਨ ਵਿੱਚ ਦੀ, ਬਹੁਤ ਆਪਣਾ ਉਹ ਹੋ ਜਾਂਦਾ, ਸੁਧਾਰ ਹੋ ਜਾਂਦਾ ਦੇਹ ਦਾ। ਚਲੋ ਜੀ, ਆਪਾਂ ਕਰ ਦਿਆਂਗੇ ਆਪਣੇ ਬਹੁਤ ਸਾਰੇ ਕੰਮ। ਤੇ ਅੱਜ ਹੋ ਗਿਆ ਲੇਟ, ਮੇਰੇ ਆਉਂਦੀ ਨੂੰ ਕੋਈ ਵੀ ਨਹੀਂ ਉੱਠਿਆ ਸੀ, ਸਰਦਾਰ ਜੀ ਹੁਣ ਉੱਠੇ ਨੇ। ਬਸ ਆਉਂਦੀ ਨੂੰ ਮੈਂ ਫੋਨ ਚੱਕ ਲਿਆ, ਮੈਂ ਕਿਹਾ ਚਲੋ ਆਪਾਂ ਬਲੌਗ ਸ਼ੁਰੂ ਕਰ ਲੈਣੇ ਆ। ਅੱਜ ਵਿਸਾਖੀ ਹੈ, ਮਿੱਠਾ ਬਣੂਗਾ ਘਰ ਦੇ ਵਿੱਚ, ਚਾਹੇ ਹੁਣ ਬਣਾ ਲਈਏ, ਚਾਹੇ ਆਥਣੇ ਬਣਾ ਲਈਏ। ਹੁਣ ਤਾਂ ਕਿਹੜਾ ਖਾਣਗੇ ਹਨਾ, ਆਥਣੇ ਖੀਰ ਖੂਰ ਬਣਾ ਲਾਂਗੇ। ਤੇ ਅੱਜ 1 ਵਿਸਾਖ ਹੈ ਜੀ। ਤੇ ਬਸ ਹੁਣ ਆਪਣੇ ਰਾਤ ਹਨੇਰੀ, ਹੁਣ ਉੱਠਿਆ ਮੇਰੇ ਇਤਨਾ ਤਾਂ ਕੋਈ ਵੀ ਨਹੀਂ ਉੱਠਿਆ, ਦੋਨੇ ਕੁੜੀਆਂ, ਕੁਲਵੀਰਾ ਮਮੋਰ। ਕੌਣ? ਗੁਰਮਨ ਉੱਠ ਖੜੀ। ਤੇ ਬਸ ਹੁਣ ਆਪਾਂ, ਤੇ ਰਾਤ ਹਨੇਰੀ ਸੀਗੀ। ਚੱਲ ਆਪਾਂ ਕੰਮ ਕਰ ਲੈਣਾ ਹੈ ਵੀ ਚੱਲ ਨਹਾ ਧੋ ਲੈਣਗੇ, ਲਾਈਟ ਸੁਨੇਹਾ ਜਾਂਦੀ ਆ, ਕੱਟ ਲੱਗਦੇ ਨੇ ਲਾਈਟ ਦੇ। ਕੇਸੀ ਨਹਾਉਣਾ ਗਾ, ਨਹਾ ਲੈਣ ਟਾਈਮ ਨਾਲ। ਕੱਲ੍ਹ ਨੂੰ ਵੀ ਛੁੱਟੀ ਹੈ? ਅੱਛਾ। ਰਾਤ ਵੀ ਬਹੁਤ ਹਨੇਰੀ ਸੀਗੀ। ਹੁਣ ਬਸ ਰੋਜ਼ 2 ਮਹੀਨੇ ਤਿੰਨ ਹਨੇਰੀਆਂ ਹੀ ਆਇਆ ਕਰਨਗੀਆਂ ਰੋਜ਼। ਸਫਾਈ ਕਰ ਲਿਆ ਕਰਾਂਗੇ, ਫੇਰ ਹਨੇਰੀ ਆ ਜਾਇਆ ਕਰੂ, ਸਫਾਈ ਕਰ ਲਿਆ ਕਰਾਂਗੇ, ਫੇਰ ਹਨੇਰੀ ਆ ਜਾਇਆ ਕਰੂ। ਤੇ ਇਸ ਕਰਕੇ ਬਸ ਕਰਦੇ ਹੁਣ ਫਟਾਫਟ ਕੰਮ, ਆਪਾਂ ਫੇਰ ਮਿਲਦੇ ਆਂ। ਕੰਮ ਕਰਕੇ ਅੱਜ ਦਵਾਈ ਲੈਣ ਵੀ ਜਾਣਾ ਵਾ, ਫੇਰ ਮਿਲਦੇ ਆਂ ਤੁਹਾਨੂੰ।
ਪਹਿਲਾਂ ਅੱਜ ਗੁਰਦੁਆਰੇ ਟਾਈਮ ਬਾਹਲਾ ਲੱਗ ਗਿਆ ਤੇ ਪਹਿਲਾਂ ਆਪਾਂ ਮਸ਼ੀਨ 'ਚ ਪਾਉਣੇ ਆ ਕੱਪੜੇ, ਕਿਉਂਕਿ ਲਾਈਟ ਫਿਰ ਕੱਲ੍ਹ 8 ਵਜੇ ਵਗ ਗਈ ਸੀਗੀ, 7 ਵੱਜ ਗਏ। ਫਿਰ ਕਰਦੇ ਆਪਾਂ ਫਟਾਫਟ ਕੰਮ, ਸਾਰਾ ਦਿਨ ਕੰਮ ਕਰਨ ਧੀਆਂ। ਕੈ ਵਜੇ ਜਾਵਾਂਗੇ ਦਵਾਈ ਲੈਣ, ਉਹਦੇ ਹਿਸਾਬ ਨਾਲ ਮੈਂ ਕੰਮ ਕਰੂੰ।
ਮੇਰੇ ਕੋਲ ਤਾਂ 9 ਵਜੇ ਨੂੰ ਵਿਹਲੀ ਹੋ ਜਾ।
ਮੱਝਾਂ ਨਮਾ ਕੇ ਬਸ ਫਿਰ 9 ਵਜੇ ਨੂੰ ਵਿਹਲੀ ਹੋ ਜੂ। ਨਮਾ ਫਿਰ ਤਾਂ ਮੈਂ 9 ਵਜੇ ਨੂੰ ਵਿਹਲੀ ਹੋ ਜੂ।
ਮੇਰੇ ਨਾਲ ਝਾੜੂ ਲਵਾ।
ਹੈਂ?
ਮੇਰੇ ਨਾਲ ਝਾੜੂ ਲਵਾ।
ਹਾਂ।
ਮੇਰੇ ਕੋਲ ਤਾਂ ਕਦੋਂ ਮਰਜ਼ੀ ਤੁਰ ਪਾ।
ਹੈਂ?
ਮੇਰੇ ਨਾਲ ਵੀ ਕੋਈ ਕਰਾ ਦਿਆ ਕਰ ਹੁਣ।
ਹਾਂ, ਮੱਝਾਂ ਨਮਾ ਦਿਓ।
ਮੇਰਾ ਤਾਂ ਮੈਂ 12 ਵਜੇ ਭਾਵੇਂ 1 ਵਜੇ, ਮੇਰੇ ਨਾਲ ਤਾਂ ਲੱਗ ਜਾਂਦੀ।
ਬੀਬੀ ਨੇ ਵੀ ਅੱਜ ਭੋਗ ਤੇ ਜਾਣਾ ਹੋਊ।
ਹੋਰ।
ਹੈਂ?
ਹੋਰ।
ਆ ਚਾਚੇ ਦੀ, ਪਹਿਲਾਂ ਤਾਂ ਮਰ ਗਈ ਮਾਸੀ ਵਿਚਾਰੀ, ਹੁਣ ਮਾਮੀ ਮਰ ਗਈ, ਬੀਬੀ ਕੇ ਮਾਸੀ ਚਾਚੇ ਨਾਲ ਜਾਣਾ ਭੋਗ ਤੇ।
ਤਾਂ ਹੀ ਕਹਿੰਦੀ ਵੀ ਮੇਰੀ ਮਦਦ ਵੀ ਕਰਾਓ।
ਧਨੌਲੇ ਜਾਣਾ ਭੋਗ ਤੇ। ਸਰਫ ਪਾਤਾ, ਪਾਣੀ ਛੱਡਤਾ। ਆ ਗੁਰਮਨ ਦੀ ਵਰਦੀ ਵਾਲੀ ਸਲਵਾਰ ਹੈ, ਹੱਥੀਂ ਤੂੰ ਚਿੱਟੀ।
ਸਿੱਧੀ ਸਿੱਧੀ ਹੋ ਗਈ ਜਾਮਣ ਪੁਰਾਣੇ ਪੱਤੇ ਝੜ ਕੇ ਨਾ।
ਹੈਂ?
ਫਲ ਜਿਹਾ ਦਿਸਣ ਲੱਗ ਗਿਆ ਇਹਦਾ।
ਫਲ ਜਿਹਾ ਦਿਸਣ ਲੱਗ ਗਿਆ, ਪੱਤੇ ਝੜ ਗਏ, ਨਵੇਂ ਪੱਤੇ ਰਹਿ ਗਏ। ਨਵੇਂ ਪੱਤੇ ਰਹਿ ਗਏ, ਪੁਰਾਣੇ ਪੱਤੇ ਝੜ ਗਏ। ਮੈਂ ਵੀ ਚੱਕਾਂ ਝਾੜੂ ਹੁਣ। ਆਪਾਂ ਨੇ ਤਾਂ ਕਰਨੀ ਆ ਡਿਊਟੀ, ਪੁਗਾਉਣੀ ਆ ਆਪਦੀ। ਹੈਂ? ਹਜੇ ਉਹ ਹੈਗਾ, ਹਜੇ ਸਾਡੇ ਢੋਲਾ ਵੀ ਸਮਾਰਨ ਵਾਲਾ ਪਿਆ। ਕੱਲ੍ਹ ਨੂੰ ਸਮਾਰਾਂਗੇ ਉਹ ਤਾਂ।
ਨਹੀਂ, ਮੈਂ ਉਹ ਕਰਦਾ।
ਹਾਂ।
ਮੈਂ ਆ ਕੇ ਦੁੱਧ ਪਾ ਕੇ ਆ ਕੇ, ਮੈਂ ਉਸ ਸਮਾਨ ਕੱਢ ਕੇ ਉਹਨੂੰ ਸੰਭਰ ਕੇ ਤਾਂ ਰੱਖੀਏ, ਧੋ ਕੱਲ੍ਹ ਨੂੰ ਲਵਾਂ।
ਹਾਂ।
ਹੋਰ।
ਫਿਰ ਮੈਂ ਮੈਸਾਂ ਨਮਾ ਦੇਣੀ, ਤੂੰ ਉਹ ਸਮਾਰ।
ਹੋਰ ਮੈਂ ਆ ਕੇ ਸਮਾਰਦਾ ਆ।
ਉਹ ਜਾਲੇ ਲਾਹ ਦੀਂ ਤਾਹਾਂ ਤੋਂ, ਉਹਨੂੰ ਥੱਲੇ ਝਾੜ ਦੀਂ, ਮੈਂ ਮੱਝਾਂ ਮੁੱਝਾਂ ਬੰਨ੍ਹ ਦੂੰ, ਫਿਰ ਆਪਾਂ ਦਵਾਈ ਲਿਆਵਾਂਗੇ ਨਹਾ ਧੋ ਕੇ। ਆਹ ਨੇਰੀਆਂ ਦਾ ਹੁਣ 2 ਮਹੀਨੇ ਹੀ ਗੰਦ ਪਊਗਾ। ਆਹ ਵੇਹੜੇ 'ਚ ਪੱਤੇ ਸੱਤੇ ਜਮੀ ਨਹੀਂ ਆਏ। ਚਲੋ ਜੀ, ਆਪਾਂ ਕੰਮ ਕਰ ਲਈਏ ਫਟਾਫਟ। ਜਿਵੇਂ ਜਿਵੇਂ ਵੀ ਆਪਾਂ ਕੰਮ ਕਰਿਆ ਤੁਹਾਨੂੰ ਦੱਸਾਂਗੇ। ਤੇ ਆਪਾਂ ਤਾਂ ਅੱਜ ਹੌਸਲੇ ਨਾਲ ਭੱਜੇ ਫਿਰਦੇ ਆਂ, ਕਿਉਂਕਿ ਹੁਣ ਕੰਬਾਈਨਾਂ ਚੱਲ ਪੈਣਗੀਆਂ, ਆਪਣੇ ਸਭ ਦੇ ਘਰੇ ਨਵੀਂ ਕਣਕ ਆ ਗਈ। ਰੱਬ ਆ ਸੁੱਖ ਸਾਂਦ ਰੱਖੇ। ਬਹੁਤ ਭੈਣਾਂ ਨੇ ਹਨਾ ਕਮੈਂਟ ਕੀਤੇ ਵੀ ਸਾਡੇ ਮੀਂਹ ਆਇਆ, ਸਾਡੇ ਗੜੇ ਆਏ। ਵਾਹਿਗੁਰੂ ਸੁੱਖ ਸਾਂਦ ਰੱਖੇ ਗੜਿਆਂ ਮੀਂਹ ਤੋਂ ਹਨਾ। ਆਪਣੀ ਜਿਹੜੀ ਪੱਕੀ ਪਈ ਆ ਫਸਲ, ਕਣਕ ਖੜੀ ਖੇਤ 'ਚ, ਆਪਣੇ ਹੱਥ ਆ ਜੇ। ਫਿਰ ਮਿਲਦੇ ਆਪਾਂ, ਫਟਾਫਟ ਕੰਮ ਕਰ। ਥੋੜ੍ਹੀ ਜਿਹੀ ਰਹਿ ਗਈ ਤੇ ਹਲੇ ਆ ਜਾਓ।
ਉਹ ਆ, ਤੂੰ ਥੱਲੇ ਪਰਾਂ ਹੋ ਮਾੜਾ ਜਿਹਾ, ਮੈਂ ਦੇਖ ਤਾਂ ਲਵਾਂ ਮੋਗੇ ਵੀ ਕਿੱਥੇ ਹੈ।
ਹੋ ਉਧਰੋਂ ਜੀ ਕਰ। ਦੂਜੇ ਪਾਸੇ।
ਹੁਣ ਉਧਰ ਭੱਜ ਜਾਂਦੀ ਐ।
ਲੈ ਮੈਂ ਹੱਥ ਨਾਲ ਹੱਥ ਕਰ ਦੂੰ। ਮੈਂ ਤਾਂ ਹਾਂ ਕਰ। ਤੂੰ ਤਾਂ ਮੇਰੇ ਸਿਰ ਤੇ ਭਾਰ ਕਰਤਾ ਢੋਲ ਦਾ। ਹੁਣ ਤਾਂ ਨਿਕਲ ਗਈ।
ਖੁੰਝੇ 'ਚ ਪਈ ਐ। ਇੱਧਰਲੇ ਖੁੰਝੇ 'ਚ।
ਇੱਧਰਲੇ ਚ।
ਇਹ 'ਚ ਵੀ ਆ, ਦੋਨੇ ਪਾਸੇ ਆ ਥੋੜ੍ਹੀ ਥੋੜ੍ਹੀ। ਇੱਧਰ ਵੀ ਹੈਗੀ ਆ।
ਉੱਥੋਂ ਹੀ ਚੱਕ ਲਿਆਂਦੀ ਇੰਨੀ ਕਣਕ ਵਿੱਚ। ਦੋ ਢੋਲਾਂ ਦਾ ਖੋਰ ਜਿਹਾ ਰਹਿ ਗਿਆ। ਉਹ ਤਾਂ ਵਧੀਆ ਪਏ ਨੇ ਹਨਾ, ਹਨਾ। ਹਟ ਜਾ ਹੁਣ। ਇੱਕ ਪਾਸੇ ਵਗ ਗਈ, ਇੱਧਰਲੇ ਪਾਸੇ ਵਗ ਗਈ ਹਨਾ। ਹੈਂ?
ਇੱਥੇ ਬੋਰੀ 'ਚ ਪਈ ਆ ਤੌੜਾ ਲੈਣ ਨੂੰ। ਇੱਕ ਮੈਂ ਉੱਧਰੋਂ ਚੱਕ ਰਿਹਾ ਰਸੋਈ 'ਚ, ਉਹਦੇ ਵਿੱਚ ਹੀ ਪਾ ਲਓ ਆਹ। ਦਰਵਾਜ਼ੇ 'ਚ ਪਈ ਤੀ।
ਉਹ ਵੀ ਨਿਕਲੀ ਪਈ ਆ, ਦੋ ਸੇਰ ਦੂਜੇ ਢੋਲ ਚੋਂ ਨਿਕਲੀ ਆ, ਬੀ ਵਾਲੇ ਚ 2 ਕਿਲੋ ਕਣਕ। ਤੌੜੇ ਵਾਲਾ ਆਉਂਦਾ ਹੀ ਨਹੀਂ ਕੋਈ। ਹੈਂ?
ਸਾਰੀ ਇੱਧਰ।
ਉਹ ਪੈਸੇ ਨਹੀਂ ਲੈਂਦੇ ਤੌੜਿਆਂ ਵਾਲੇ, ਕਣਕ ਹੀ ਲੈਂਦੇ ਨੇ।
ਲੈ ਮੈਂ
ਕੰਮ ਕਰਾ ਲੈਣੇ, ਮੈਸਾਂ ਨੂੰ ਕੱਲ੍ਹ ਪਾਣੀ ਪਿਆ ਲੈਣੇ ਤੇ ਫਿਰ ਹਨਾ, ਕੱਲ੍ਹ ਉਧਰ ਝਾੜ ਲਾਣੇ। ਮੈਸਾਂ ਪਿਛਲੇ ਪਹਿਰ ਦਾ ਮਾਰ ਲਾਂਗੇ। ਅਰੇ ਉਧਰ ਕੰਮ ਬਾਹਲਾ ਗਾ ਢੋਲ, ਉਧਰ ਤਾਂ ਬਹੁਤ ਸਮਾਨ ਪਿਆ ਸੀਗਾ ਤੇ ਉਧਰ ਭੈਣ ਕੇ ਘਰ ਢਾਉਂਦੇ ਨੇਗੇ। ਆਪਾਂ ਕੋਠੀ ਪੈਂਦੀ, ਉਹਦੇ ਸੱਤ ਦੀ ਵੀਡੀਓ ਪਾਈ ਸੀ, ਉਹਨਾਂ ਦਾ ਸਮਾਨ ਪਿਆ ਤੇ ਉਹ ਦਰਵਾਜ਼ੇ 'ਚ ਇੱਕ ਸਾਈਡ ਤੇ ਲਾ ਕੇ ਹੁਣ ਝਾੜ ਪੂੰਝ ਕੇ ਉੱਥੇ ਕਣਕ ਦੀ ਟਰਾਲੀ ਲਹੂਗੀ, ਨਾ ਬੀ ਵਾਲੀ ਕਣਕ ਲਹੂ, ਨਾ ਖਾਣ ਵਾਲੀ ਕਣਕ ਲਹੂਗੀ। ਆਹ ਕਸਿਆ ਜਿਹਾ ਝਾੜੂ ਵੱਜੇ ਜੂ ਇਹ ਨਾਲ, ਕਸਿਆ ਜਿਹਾ ਝਾੜੂ, ਫਿਰ ਨਾਲ ਵਧੀਆ ਝੜ ਜੂ। ਕਸੇ ਝਾੜੂ ਹਾਰੇ ਕੋਲੇ ਪਿਆ ਸੀ, ਉਹ ਵੀ ਵਧੀਆ ਹੈ।
ਝਾੜੂ ਵੱਜੂ ਤਾਂ ਦੂਜੀ ਆ ਝਾੜੂ ਜੀ।
ਹੈਂ?
ਇਹਦਾ ਸੋਹਣੀ ਜੀ ਹੈ।
ਹਾਂ, ਸੋਹਣੀ ਜੀ ਨਾਲ ਝਾੜੂਗਾ ਫਿਰ। ਕਸਿਆ ਝਾੜੂ ਪਿਆ ਤਾਂ ਹੈਗਾ ਸੀ ਬੜਿਆ। ਹੁਣ ਮੈਂ
ਰੜਕੇ ਨਾਲ ਨਹੀਂ ਝੜਦਾ।
ਰੜਕੇ ਨਾਲ ਨਹੀਂ ਝੜਦਾ ਝਾੜੂ। ਦੇ ਗੁਰਮਨ, ਦੇਖ ਕੇ ਮੇਰੇ ਪੈਰ ਲਿਬੜੇ ਨੇ ਬਣੇ।
ਇੱਕ ਤਾਂ ਨਾ ਸਵੇਰ ਵੇਲੇ ਲਾਈਟ ਦਾ ਪੂਰੀ ਹੋ ਜਾਂਦੀ। ਹਾਂ, ਆ ਰੇ ਆ ਬੰਨ। ਆਹ ਪਈਆਂ ਨੇ ਲੀਰਾਂ ਜਿਹੀਆਂ ਜਾਮਣ ਤੇ ਬੰਨੀਆਂ, ਉਹਦੇ ਨਾਲ ਬੰਨ ਲੈ। ਬਸ ਆ ਪਿਛਲੇ ਪੈਰ ਦੀ ਨਮਾਉ ਜੀ, ਟੈਂਕੀ ਭਰ ਲਈ, ਕੱਪੜੇ ਧੋ ਲਏ। ਫਿਰ ਉਧਰ ਵੀ ਜ਼ਰੂਰੀ ਆ ਕੰਮ ਫਿਰ ਹਨਾ, ਸਲਾਬ ਚੜ੍ਹ ਜੂਗੀ, 4 ਦਿਨ ਧੁੱਪ ਲੱਗਣੀ, ਹਵਾ ਲੱਗ ਕੇ 4 ਦਿਨਾਂ ਚ ਵਧੀਆ ਹੋਊ। ਆ ਜਾ। ਇਹ ਐਂ ਕਹਿੰਦੀ ਵੀ ਸਾਨੂੰ ਨਮਾ ਕਿਉਂ ਨਹੀਂ ਅੱਜ? ਅੱਜ ਟਾਈਮ ਨਹੀਂ ਹੈਗਾ, ਅੱਜ ਉਧਰਲਾ ਘਰ ਸਮਾਰਨਾ, ਲਾਈਟ ਹੁੰਦੇ ਹੁੰਦੇ। ਹੈਂ? ਤੇ ਉਹ ਵੀ ਚੁਗਲੀਆਂ ਕਰਕੇ ਜ਼ੋਰ ਲਾ ਲਾ ਮੇਰੇ ਨੂੰ। ਕਰ ਲਓ ਭਾਈ, ਤੁਹਾਡੇ ਦਿਨ ਨੇ ਚੁਗਲੀਆਂ ਕਰਨ ਦੇ।
ਅੱਜ ਖਾਣ ਨੂੰ ਕੀ ਲੈ ਕੇ ਆਉਂਗੇ?
ਡੈਡੀ, ਕੁਲਚਾ ਪਲੀਜ਼।
ਕੁਲਚਾ ਨਹੀਂ ਲੈ ਕੇ ਆਉਣਾ।
ਦਿਨ ਹੋ ਗਏ, ਮੈਂ ਤਾਂ ਖਾਧਾ ਨਹੀਂ।
ਫਲ ਮੰਗਾ ਲਿਓ ਕੋਈ, ਕੁਲਚੇ ਕਾਲਚੇ ਤੋਂ ਕੀ ਲੈਣਾ?
ਅੰਗੂਰ ਵੀ ਨਹੀਂ ਖਾਣੇ।
ਹੋਰ ਕੀ ਖਾਣੇ ਨੇ?
ਨਵਾਂ ਫਲ ਤਾਂ ਹੈ ਹੀ ਨਹੀਂ ਫਿਰ ਕੋਈ।
ਸੇਬ ਖਾ ਲਿਓ। ਉਹ ਤਾਂ ਤੈਨੂੰ ਨਹੀਂ ਪਤਾ, ਸਰਦਾਰ ਲੋਕ ਨੇ।
सरदार जी, हम बुड्ढा लाडा पहुंच गए।
ਹਾਂ, ਸਰਦਾਰ ਜੀ, ਹਮ ਬੁੱਢਾ ਲਾਡਾ ਪਹੁੰਚ ਗਏ। ਕੇਰਾਂ ਇਹ ਬਾਹਲਾ ਕਰਨ ਲੱਗ ਗਏ ਸੁਖਮਨ ਤੇ ਗੁਰਮਨ ਹਨਾ। ਕੇਰਾਂ ਜੀ ਅਸੀਂ ਨਾ ਭਈਏ ਲਿਆਂਦੇ ਹੈਂ, ਦਿੱਲੀ ਤੋਂ ਚੜ੍ਹੇ ਸੀ ਉਹ, ਮੂਹਰੇ ਗੱਡੀ ਤੇ ਲੈਣ ਵਗ ਗਏ। ਉਹ ਫੋਨ ਕਰਿਆ ਕਰਨ, "ਸਰਦਾਰ ਜੀ, ਅਸੀਂ ਬੁੱਢਾ ਲਾਡਾ ਪਹੁੰਚ ਗਏ।" ਐ ਤਾਂ ਕਹਿਣਾ ਬੁਢਲਾਡੇ ਪਹੁੰਚ ਗਏ, ਬੁੱਢਾ ਲਾਡਾ ਪਹੁੰਚ ਗਏ। ਸੁਖਮਨ ਹੋਰੀਂ ਉਹ ਲੱਗੀ, ਮੈਂ ਵੀ ਆਵਾਂ। ਮੇਰਾ ਅਚਾਰ ਪਾ ਲਓ, ਜੇ ਖਾ ਲਓਗੇ। ਜੇ ਖਾ ਲਓਗੇ, ਪਾ ਲਓ ਅਚਾਰ।
ਚਾਰ ਪੰਜ ਵਾਰੀ ਮਾਂਜਾ ਲੱਗੂ। ਸਾਲ ਭਰ ਹੋ ਗਿਆ ਤਾਂ ਹੱਥ ਲਾਇਆ, ਇਹਦਾ ਪਰ ਜਿਹੜਾ ਜਮਾ ਹੋਇਆ ਬਣਾਤਾ ਮੈਂ।
ਹੋਰ ਛੰਡਾ ਨਾਲ ਤੁਸੀਂ ਭਰਿਆ ਗੁੱਥ ਰੱਖ ਦੇ, ਮਾਂਜਾ ਰੱਖਣ ਨੂੰ।
ਇਹਦਾ ਸਾਲ ਭਰ ਬਾਅਦ ਮੈਂ ਬਸ ਝਾੜਦਾ ਸਭਰਾਉਣਾ ਇਹਨੂੰ।
ਮਾਂਜਾ ਇਹ ਤਾਂ ਟਰੈਕਟਰ, ਢੋਲ, ਆ ਭੈਣ ਕੀਆਂ ਜੋੜੀਆਂ, ਸਾਰਾ ਕੀ ਕੁਛ ਸੀ ਇੱਥੇ। ਮਾਂਜਾ ਮਾਰਨ ਨੂੰ ਥਾਂ ਹੀ ਨਹੀਂ ਹੈਗਾ ਇੱਥੇ। ਮੈਂ ਤਾਂ ਡੰਗਰ ਨੂੰ ਸੱਪਾਂ ਦਾ ਘਰ ਬਣਿਆ ਪਿਆ, ਡਰ ਲੱਗਦਾ ਸੀ ਇੱਥੇ। ਮੈਂ ਤਾਂ ਜੇ ਕੋਈ ਲਾ ਕੇ ਦਿੱਤੀ ਆਂਦੀ, ਉਹਨੂੰ 20 ਰੁਪਏ 50 ਦਿੰਦੀ ਹੁੰਦੀ ਸੀ। ਮੈਂ ਤਾਂ ਕਣਕ ਵੀ ਨੀ ਕਦੇ ਪਾਈ ਸਿਆਲ ਚ, ਜੇ ਕੋਈ ਪਤਾਸੇ ਲੱਡੂ ਲੈ ਕੇ ਆ ਜਾਣਾ ਸੀ। ਮੈਨੂੰ ਤਾਂ ਇੰਨਾ ਡਰ ਲੱਗਦਾ ਸੀ।
ਇੰਨੇ ਸਾਲ ਹੋ ਗਏ, ਮੈਂ ਤਾਂ ਕਦੇ ਉਹ ਕਮਰੇ 'ਚ ਵੀ ਨਹੀਂ ਵੜੀ।
ਉਹ ਕਮਰੇ ਤਾਂ ਰੇੜਾ ਭਰਿਆ ਸੀ, ਉਹ ਤਾਂ ਫਿਰ ਤਾਊ ਦੇ ਬੇਟਾ ਰੱਖਿਆ। ਉਹ ਕਮਰਾ ਲੈ ਲੈ ਸਾਫ ਆ ਪਹਿਲਾਂ।
ਗੰਢੇ ਤਾਂ ਐਸੀ ਉਧਰਲੇ ਦਰਵਾਜ਼ੇ 'ਚ ਧਰਾਂਗੇ, ਇੱਥੇ ਨਹੀਂ ਧਰਦੇ। ਐਸੀ ਉਧਰ ਥਾਂ ਬਥੇਰਾ ਹੋ ਗਿਆ ਸੁੱਖ ਨਾਲ।
ਉਹ ਕਮਰੇ 'ਚ ਧਰ ਲਿਓ।
ਉੱਥੇ ਪੱਖਾ ਨਹੀਂ ਪੁੱਤ। ਮੈਂ ਤਾਂ ਦੁਬਾਰੇ ਨਹਾਉਣ ਵਾਲੀ ਕਰਤੀ ਤੇਰੇ ਪਿਓ ਨੇ ਲਪੇਟਤੀ। ਤੂੰ ਤਾਂ ਇਹ ਨਾ, ਮੈਂ ਤਾਂ ਨਹਾ ਕੇ ਦਰਵਾਜ਼ੇ ਜਾ ਰਹੀ ਸੀ। ਦੁਬਾਰੇ ਨਹਾਉਣਾ ਪਊ ਮੈਨੂੰ। ਸੜੇ ਦਰਵਾਜ਼ੇ 'ਚ ਵਾੜਤੀ। ਇੰਨਾ ਸੋਹਣਾ ਦਰਵਾਜ਼ਾ, ਸੰਦ ਖੜਾ ਕੇ ਵੀ ਪੱਟੀ ਵੇਚ ਕਰੀ। ਚਲੋ ਜੀ, ਆਪਾਂ ਸੰਭਰ ਲਈਏ, ਫਿਰ ਮਿਲਦੇ ਹਾਂ। ਬਣਾਉਂਗੇ ਹੁੰਦੇ ਚੀਰਦਾਨੀਆਂ ਨਾਲ ਸੁਖਮਨ ਇੱਕੋ ਹੀ ਖਾਣਾ ਤਾਂ ਠੀਕ ਆ। ਪਤਾ ਨਹੀਂ 200 ਦਿੱਤੇ ਨੇ, 1.25 ਕਿਲੋ ਦਿੱਤੇ ਨੇ, ਪਤਾ ਨਹੀਂ ਕੀ। ਲੋ ਜੀ, ਦਵਾਈ ਲੈ ਕੇ ਆਇਆਂਗੇ ਹੁਣ। ਟਾਈਮ ਹੈ 11:30 ਹੋ ਗਏ। ਅਸੀਂ ਸੁਨੇਹਾ ਵਗ ਗਏ ਸੀ ਘਰੋਂ ਕੰਮ ਕਰਕੇ, ਅਸੀਂ 10 ਵਜੇ ਵਗ ਗਏ ਸੀਗੇ, ਚੀਮੇ ਹੀ ਗਏ ਸੀਗੇ ਤੇ ਦਵਾਈ ਲੈ ਕੇ ਫਿਰ ਆ ਗਏ। ਮੈਨੂੰ ਅੰਬ ਕੱਟਣਾ ਬਾਹਲਾ ਔਖਾ ਲੱਗਦਾ। ਮੈਂ ਤਾਂ ਇੱਕ ਪਲੇਟ 'ਚ ਹੀ ਧਰਤਾ, ਚੱਕੋ ਖਾ ਲਿਓ। ਗੁਠਲੀ ਦਾ ਕੀ ਕਰੂੰਗੀ ਆ, ਕਿਵੇਂ ਖਾਵਾਂਗੀ ਇਹਨੂੰ? ਤੇ ਦਵਾਈ ਆਪਾਂ ਨੂੰ ਬਸ ਡਾਕਟਰ ਨੇ ਕਹਿ ਦਿੱਤਾ, ਕਹਿੰਦੇ ਬਸ ਇਹਦੇ ਨਾਲ ਫਰਕ ਪੈ ਜਾਊਗਾ, ਸਰੀਰ ਸੈੱਟ ਹੋ ਜਾਊਗਾ।
ਮੈਂ ਤਾਂ ਅਲੱਗ ਹੀ ਲੈ ਕੇ ਆਉਣਾ।
ਅਲੱਗ ਲਿਆ।
ਆ ਪਲੇਟ ਤਾਂ ਹੈਗੀ ਆ।
ਪਲੇਟ ਤਾਂ ਹੈਗੀ ਆ ਪੁੱਤ, ਮੈਂ ਚਾਹ ਕੱਪ ਧੋ ਲਾ। ਇੱਥੇ ਆ ਕੇ ਨਾ ਸਾਡੇ ਰਿਸ਼ਤੇਦਾਰ ਰਲ ਗਏ ਸੀ ਸਾਡੇ ਨਾਲ, ਤੇ ਤੁਸੀਂ ਜਾਣਦੇ ਹੋ ਸਾਡੀ ਭੂਆ ਵੀਰਪਾਲ ਦਾ ਮਾਮਾ ਮਾਮੀ, ਉਹ ਆਉਂਦੇ ਸੀਗੇ। ਤੇ ਫਿਰ ਉਹ ਸਾਡਾ ਮੋਟਰਸਾਈਕਲ ਮੂਹਰੇ ਸੀ, ਅਸੀਂ ਮੂਹਰੇ ਲਾ ਕੇ ਫਿਰ ਉਹਨਾਂ ਨੂੰ ਖੜਾ ਕੇ ਚਾਹ ਪਾਣੀ ਪਿਆ ਕੇ ਫਿਰ ਤੋਰਿਆ। ਚਾਚਾ ਚਾਚੀ ਲੱਗਦੇ ਨੇ ਸਾਡੇ ਜਾਣੀ ਕਿ ਉਹ। ਤੇ ਫਿਰ ਉਹ ਜੀ ਚਲੇ ਗਏ, ਹੁਣ ਚਾਹ ਪਾਣੀ ਪੀ ਕੇ ਹੁਣ ਭੂਆ ਕੇ ਘਰੇ ਵਗ ਗਏ। ਜਦੋਂ ਵੀ ਕੋਈ ਆਉਂਦਾ ਹੈ ਨਾ ਉਧਰੋਂ ਉਧਰ ਹੀ ਫਿਰ ਅਸੀਂ ਐਂ ਕਰ ਲੈਂਦੇ ਹਾਂ। ਇਹਨੂੰ ਢੱਕ ਦਣੇ ਆਪਾਂ, ਫਿਰ ਮਿਲਦੇ ਹਾਂ ਜੀ। ਹੁਣ ਮੈਂ ਕੱਪੜੇ ਬਦਲ ਕੇ ਹਨਾ ਤੇ ਘੰਟਾ ਰੈਸਟ ਕਰਦੀ ਹਾਂ, ਦਵਾਈ ਲੈਣੀ ਜਿਹੜੀ ਦੁਪਹਿਰ ਦੀ ਉਹ ਲੈਣੀ ਆ। ਸਰਦਾਰ ਜੀ ਜਾਏ ਭੋਗ ਤੇ?
ਹਾਂ।
ਚਲੋ ਚਲੋ, ਆਪਾਂ ਠਹਿਰ ਕੇ ਮਿਲਦੇ ਹਾਂ ਜੀ ਘਰ ਤੇ। ਲੋ ਜੀ, ਆਪਾਂ ਨੇ ਕੰਮ ਧੰਦੇ ਨੇ ਜਿਹੜੇ ਕਰ ਲਏ ਨੇ। ਜਿਹੜਾ ਟਾਈਮ ਆ ਹੁਣ 3:30 ਹੋ ਗਏ ਨੇ। ਸਰਦਾਰ ਜੀ ਪਾਉਂਦੇ ਨੇ ਕੱਖ, 3:30 ਦਾ ਟਾਈਮ ਹੈ।
ਇਹ ਪਤਾ ਨਹੀਂ ਤੁਪਕਾ ਤੁਪਕੇ ਨਾਲ ਹੀ ਭਰ ਗਈ। ਅੱਜ ਉਹ ਖੇਲ ਪਾਣੀ ਪੀਤਾ ਨਹੀਂ ਸੀ ਉਦੋਂ ਉਹਨਾਂ ਨੇ, ਹੁਣ ਪੀਣਗੀਆਂ। ਹਾਂ, ਚਿੱਕੜ ਹੋ ਗਿਆ ਇੱਥੇ, ਸੁੱਕ ਜੂ ਚੱਲ। ਤੇ ਸਰਦਾਰ ਜੀਆਂ ਨੇ ਪਾ ਦਿੱਤੇ ਨੇ ਕੱਖ, ਆਪਾਂ ਬੰਨ੍ਹਦੇ ਆਂ ਜੀ ਮੱਝਾਂ। ਮੱਝਾਂ ਬੰਨ੍ਹ ਕੇ ਬਸ ਖਾ ਲੈਣਗੀਆਂ ਕੱਖ ਤੇ ਫਿਰ ਪਾਣੀ ਧਾਣੀ ਪਿਆ ਲਾਂਗੇ, ਨਵ੍ਹਾ ਲਾਂਗੇ ਇਹਨਾਂ ਨੂੰ। ਟੈਂਕੀ ਭਰੀ ਹੋਈ ਆ ਪਾਣੀ ਦੀ, ਅੱਜ ਸਵੇਰੇ ਹੀ ਨਵ੍ਹਾਈਆਂ ਗਈਆਂ ਤੇ ਹੁਣ 4, 4:30 ਵਜੇ, 5 ਵਜੇ ਨਵ੍ਹਾ ਦਾਂਗੇ, ਕਿਉਂਕਿ ਦੁੱਧ ਹੁਣ ਬਸ ਆਹੀ ਝੋਟੀ ਦੇਊਗੀ ਆਥਣੇ ਆ। ਹੁਣ ਤੜਕੇ ਵੇਲੇ ਮਿਲਦੀ ਹੈਗੀ ਤੇ ਇੱਕ ਇੱਕ ਡੰਗ ਦਿੰਦੀ ਹੈ, ਇੱਕ ਦੋਨੇ ਡੰਗ ਦਿੰਦੀ ਹੈਗੀ। ਤੇ ਉਹ ਜਿਹੜੀ ਆਪਣੀ ਪਰਾਂ ਸੁਭਾਅ ਤੇਰੇ ਬਾਰ ਚ ਮੱਝ ਖੜੀ ਆ, ਔਰ 2.5 ਮਹੀਨੇ ਰਹਿ ਗਏ। ਚਲੋ, ਮਗਰ ਦੀ ਮਗਰ ਦੁੱਧ ਰਲੀ ਜਾਊ, ਹਨਾ। ਵਾਹਿਗੁਰੂ ਸਾਰੇ ਘਰਾਂ ਵਿੱਚ ਦੁੱਧ ਦੀਆਂ ਦਾਤਾਂ ਬਖਸ਼ੇ, ਤੰਦਰੁਸਤੀ ਬਖਸ਼ੇ। ਵੱਡੀ ਗੱਲ ਤਾਂ ਜੀ ਤੰਦਰੁਸਤੀ ਦੀ ਆ, ਮੱਝਾਂ ਨੂੰ ਤੰਦਰੁਸਤੀ ਬਖਸ਼ੇ ਰੱਬ, ਆਪਾਂ ਨੂੰ ਤੰਦਰੁਸਤੀ ਬਖਸ਼ੇ, ਕੰਮ ਕਰਨ ਵਾਲਿਆਂ ਨੂੰ, ਸਾਂਭਣ ਵਾਲਿਆਂ ਨੂੰ, ਇਹਨਾਂ ਨੂੰ, ਹਨਾ, ਸਾਂਭਣ ਵਾਲਿਆਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਵਾਹਿਗੁਰੂ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਦੁਬਾਰੇ ਫੇਰ ਮੇਰੇ ਵੱਲੋਂ, ਮੇਰੇ ਸਾਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਤਾਂ ਖੁਸ਼ੀ ਖੁਸ਼ੀ 'ਚ ਕੰਮ ਵੀ ਕਰ ਲਿਆ ਸਾਰਾ, ਹਨਾ, ਤੇ ਢੋਲ ਟੱਪੇ ਵੀ ਵਿਹਲੇ ਕਰ ਲਏ ਨੇ, ਸਾਰਾ ਕੁਝ ਹੋ ਗਿਆ ਕੰਮ। ਬਹੁਤ ਵਧੀਆ ਦਿਨ ਚੜ੍ਹਿਆ ਸੀ ਸੁਹਾਵਣਾ ਤੇ ਕੰਮ ਹੋ ਗਏ ਨੇ। ਵਿਸਾਖੀ ਦਾ ਦਿਨ ਬਹੁਤ ਵਧੀਆ ਰਿਹਾ ਸਾਡੇ ਲਈ। ਤੁਸੀਂ ਆਪਦਾ ਦੱਸਿਓ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।